ਅੱਜ Nakodar ਦੇ ਹਲਕਾ MLA ਬੀਬੀ Inderjit Kaur Maan ਵੱਲੋਂ ਅੱਜ ਜਗ੍ਹਾ ਜਗ੍ਹਾ ਤੇ ਜਿਹੜੇ ਉਦਘਾਟਨ ਕੀਤੇ ਜਾ ਰਹੇ ਆ, ਜਿਵੇਂ ਕਿ ਕਮੇਟੀ ਘਰ ਦੇ ਮੂਹਰੇ ਜਿਹੜਾ ਰੋਡ ਜਿਹੜੀ ਜਲੰਧਰ ਰੋਡ ਨੂੰ ਜਾਂਦੀ ਸੀ ਪਹਿਲਾਂ ਉਹਦਾ, ਉਸ ਤੋਂ ਬਾਅਦ ਦੇ ਵਿੱਚ ਗਗਨ ਪਾਰਕ ਦੀ ਜਿਹੜਾ ਬੈਡਮਿੰਟਨ ਕੋਰਟ ਜਿਹੜੀ ਬਣੀ ਆ ਉਹਦਾ ਉਦਘਾਟਨ ਕੀਤਾ। ਉਸ ਤੋਂ ਬਾਅਦ ਹੁਣ ਅਸੀਂ ਇੱਥੇ ਪਹੁੰਚੇ ਹਾਂ Nakodar ਦੀ ਰੇਹੜੀ ਮਾਰਕੀਟ ਦੇ ਵਿੱਚ, ਜਿੱਥੇ ਕਿ ਉਹਨਾਂ ਨੇ ਦੱਸਿਆ ਵੀ ਇੱਥੇ ਦਾ ਜਿਹੜਾ ਪੈਸਾ ਲਗਾ ਰਹੇ ਆ, ਪ੍ਰੋਜੈਕਟ ਬਹੁਤ ਵਧੀਆ ਬਣ ਰਿਹਾ। ਤੇ ਰੇਹੜੀ ਮਾਰਕੀਟ ਜਿਹੜੀ ਆ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਆ, ਉਹਦਾ ਜਿਹੜਾ ਅੱਜ ਨੀਂਹ ਪੱਥਰ ਰੱਖਣ ਜਾ ਰਹੇ ਆ ਔਰ ਕੁਝ ਹੀ ਮਿੰਟਾਂ ਦੇ ਵਿੱਚ MLA ਬੀਬੀ Inderjit Kaur Maan ਇੱਥੇ ਪਹੁੰਚ ਰਹੇ ਆ ਔਰ ਤੁਹਾਨੂੰ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਔਰ ਤੁਹਾਨੂੰ ਆਪਣੀਆਂ ਤਸਵੀਰਾਂ ਵੀ ਦਿਖਾਵਾਂਗੇ। ਤੁਸੀਂ ਦੇਖਦੇ ਰਹੋ RB india TV। ਅੱਜ Nakodar ਦੇ ਹਲਕਾ ਬੀਬੀ Inderjit Kaur Maan MLA ਜਿਹੜੇ ਕਿ Nakodar ਦੇ ਗਗਨ ਪਾਰਕ ਦੇ ਵਿੱਚ ਪਹੁੰਚੇ ਆ, ਜੋ ਕਿ ਬੈਡਮਿੰਟਨ ਕੋਰਟ ਦੇ ਵਿੱਚ ਜਿਹੜਾ ਬਣਾ ਗਰਾਊਂਡ ਜਿਹੜੀ ਬਣੀ ਆ ਉਹਦਾ ਜਿਹੜਾ ਨੀਂਹ ਪੱਥਰ ਰੱਖਣ ਜਾ ਰਹੇ ਆ। ਔਰ Nakodar ਦੇ ਗਗਨ ਪਾਰਕ ਦੇ ਵਿੱਚ ਬੀਬੀ Inderjit Kaur Maan ਤੇ ਇੱਥੇ ਪਹੁੰਚੇ ਆ, ਅੱਜ ਉਦਘਾਟਨ ਕਰਨ ਆਏ ਆ। ਹੋਰ ਵੀ ਜਗ੍ਹਾ ਤੇ ਇਹਨਾਂ ਨੇ ਕਾਫੀ ਉਦਘਾਟਨ ਕੀਤੇ ਆ ਤੇ ਅਸੀਂ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਕਿਹੜੇ ਕਿਹੜੇ ਅੱਜ ਟੋਟਲੀ ਜਿਹੜੇ ਇਹ ਉਦਘਾਟਨ ਜਿਹੜੇ ਕੀਤੇ ਗਏ ਆ।
ਹਾਂਜੀ ਮੈਮ, ਅੱਜ ਜਿਹੜੇ ਉਦਘਾਟਨ ਕੀਤੇ ਜਾ ਰਹੇ ਨੇ Nakodar ਦੇ ਵਿੱਚ, ਕੀ ਕਹਿਣਾ ਚਾਹੋਗੇ?
ਓ ਯਾਰ ਭਾਜੀ ਮਾੜੇ ਥੱਲੇ ਕਰ।
ਮੈਂ ਆਪਣੇ Nakodar ਵਾਸੀਆਂ ਨੂੰ ਸਭ ਨੂੰ ਮੁਬਾਰਕਬਾਦ ਦੇਣਾ ਚਾਹੁੰਦੀ ਹਾਂ ਕਿ ਲੰਬੇ ਸਮੇਂ ਦੇ ਇੰਤਜ਼ਾਰ ਬਾਅਦ ਬਹੁਤ ਸਾਰੇ ਪ੍ਰੋਜੈਕਟ ਜਿਹੜੇ ਆ ਉਹ ਲੀਕ ਤੋਂ ਹਟ ਕੇ ਸ਼ਹਿਰ ਨੂੰ ਸਮਰਪਿਤ ਹੋ ਰਹੇ ਆ, ਜਿਹਦੇ ਵਿੱਚ ਅੱਜ ਮੇਨ ਰੋਡ ਜਿਹੜੀ ਸਾਡੀ ਜਲੰਧਰ ਰੋਡ, ਜਿਹਨੂੰ MC ਚੌਂਕ ਤੋਂ ਲੈ ਕੇ ਤਾਂ ਜਲੰਧਰ ਤੱਕ ਜਿਹੜੀ ਉਹ ਬਣ ਚੁੱਕੀ ਆ, ਉਹਦਾ ਉਦਘਾਟਨ ਕੀਤਾ ਗਿਆ। ਔਰ ਨਾਲ ਦੀ ਨਾਲ ਬਹੁਤ ਲੰਬੇ ਸਮੇਂ ਤੋਂ I think ਕਿਸੇ ਵੇਲੇ ਸ਼ੁਰੂ ਵੀ ਹੋਇਆ ਸੀ ਬੈਡਮਿੰਟਨ ਕੋਰਟ ਜਿਹੜੀ Nakodar ਦੇ ਵਿੱਚ, ਉਹਨੂੰ ਦੁਬਾਰਾ ਤੋਂ ਬਣਾਇਆ ਜਾ ਰਿਹਾ, ਕਿਉਂਕਿ ਬਹੁਤ ਵੱਡੀ ਜ਼ਰੂਰਤ ਸੀ ਇਹਦੀ ਔਰ ਬਹੁਤ ਮਹਿੰਗੇ ਭਾਅ ਦੇ ਉੱਤੇ ਬੱਚੇ ਆਪਣਾ ਪਲੇਇੰਗ ਦਾ ਸ਼ੌਕ ਪੂਰਾ ਕਰਦੇ ਸੀ, ਜਿਹੜਾ ਹੁਣ ਉਹਨਾਂ ਨੂੰ ਬਹੁਤ ਜਲਦੀ ਉਹਨਾਂ ਨੂੰ ਆਪਾਂ ਸਮਰਪਿਤ ਕਰਾਂਗੇ। ਉਸ ਤੋਂ ਅੱਗੇ ਅਸੀਂ ਰੇਹੜੀ ਮਾਰਕੀਟ ਜਿਹੜੀ ਆ ਕਾਫੀ ਦੇਰ ਦੀ ਪੈਂਡਿੰਗ ਪਈ ਸੀ, ਰੇਹੜੀ ਮਾਰਕੀਟ ਨੂੰ ਬਣਾਉਣ ਜਾ ਰਹੇ ਹਾਂ ਤਾਂ ਕਿ ਸ਼ਹਿਰ ਦੀ ਜਿਹੜੀ ਆ ਟ੍ਰੈਫਿਕ ਨੂੰ ਵੀ ਨੱਥ ਪਾਈ ਜਾ ਸਕੇ ਔਰ ਨਾਲ ਦੀ ਨਾਲ ਸਨਮਾਨਯੋਗ ਢੰਗ ਦੇ ਨਾਲ ਰੇਹੜੀਆਂ ਵਾਲੇ ਆਪਣਾ ਸੌਦਾ ਵੀ ਵੇਚਣ ਤੇ ਖਰੀਦਣ ਵਾਲੇ ਵੀ ਸਨਮਾਨਯੋਗ ਢੰਗ ਦੇ ਨਾਲ ਆਪਣਾ ਜਾ ਕੇ ਸਮਾਨ ਖਰੀਦ ਸਕਣ। ਉਸ ਤੋਂ ਬਾਅਦ ਬਾਪੂ ਲਾਲ ਬਾਦਸ਼ਾਹ ਵਾਲੀ ਰੋਡ ਹੈ ਜਿਹੜੀ ਪਹਿਲਾਂ ਬਣ ਚੁੱਕੀ ਹੈ, ਇਸ ਤੋਂ ਨਾਲ ਬਾਜੀਗਰ ਬਸਤੀ ਦੀ ਵੀ ਰੋਡ ਆ। ਬਹੁਤ ਸਾਰੇ ਉਦਘਾਟਨ ਜਿਹੜੇ ਅਗਲੇ ਦਿਨਾਂ ਦੇ ਵਿੱਚ ਅਸੀਂ ਹਜੇ ਤਕਰੀਬਨ ਕੋਸ਼ਿਸ਼ ਕਰਾਂਗੇ ਕਿ ਹਰ ਹਫਤੇ 5-5, 6-6 ਉਦਘਾਟਨ ਕਰੀਏ, ਤਾਂ ਕਿ ਅਸੀਂ ਪੂਰੇ ਪ੍ਰੋਜੈਕਟ ਜਿਹੜੇ ਸ਼ਹਿਰ ਦੇ ਵਿੱਚ ਤਕਰੀਬਨ ਤਕਰੀਬਨ ਕੋਈ 12 ਤੋਂ 14 ਕਰੋੜ ਰੁਪਏ ਦਾ ਕੰਮ ਜਿਹੜਾ ਉਹ ਆਨਗੋਇੰਗ ਆ, ਕੁਝ ਕੰਪਲੀਟ ਹੋ ਗਿਆ, ਕੁਝ ਚੱਲ ਰਿਹਾ, ਉਹਦੇ ਸਾਰੇ ਦੇ ਉਦਘਾਟਨ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਕਰਾਂਗੇ। ਔਰ ਉਹਦੇ ਵਿੱਚੋਂ ਕੁਝ ਜਿਹੜੇ ਹੈਗੇ ਆ ਉਹ 5 ਕਰੋੜ ਰੁਪਈਆ ਸਾਨੂੰ ਸੀਐਮ ਸਾਹਿਬ ਨੇ ਦਿੱਤਾ ਸੀ, ਉਹਦੇ ਵਿੱਚੋਂ ਕੁਝ ਮੈਨੂੰ ਵਿਵੇਕੀ ਗ੍ਰਾਂਟ ਮਿਲੀ ਸੀ, ਉਹਦੇ ਵਿੱਚੋਂ ਆ ਕੁਝ 15ਵੇਂ ਵਿੱਤ ਕਮਿਸ਼ਨ ਦੇ ਆ, ਕੁਝ ਨਗਰ ਕੌਂਸਲ ਦੀ ਆਪਣੀ ਆਮਦਨ ਦੇ ਵਿੱਚੋਂ ਆ। ਇਹ ਸਾਂਝੇ ਪ੍ਰੋਜੈਕਟ ਜਿਹੜੇ ਆ ਉਹ ਸਾਰੀ ਨਗਰ ਕੌਂਸਲ ਵੀ ਇਹਦੇ ਨਾਲ ਸਹਿਯੋਗੀ ਆ। ਪ੍ਰਧਾਨ ਜੀ ਪੂਰਾ ਇਨੀਸ਼ੀਏਟਿਵ ਲੈ ਕੇ, ਈਓ ਸਾਹਿਬ ਦੀ ਕਾਫੀ ਮਿਹਨਤ, ਨਿਸ਼ਾਂਤ ਵੀ, ਸਾਰੇ ਲੱਗੇ ਹੋਏ ਆ। ਔਰ ਆਮ ਆਦਮੀ ਪਾਰਟੀ ਦੇ ਸਾਰੇ ਵਲੰਟੀਅਰ ਜਿਹੜੇ ਆ ਉਹ ਹਮੇਸ਼ਾ ਇਹਨਾਂ ਨੂੰ ਬਹੁਤ ਤੰਗ ਕਰਦੇ, ਇਹਨਾਂ ਦੇ ਮਗਰ ਮਗਰ ਕਿ ਆਹ ਵੀ ਹੋਣ ਵਾਲਾ, ਆਹ ਵੀ ਹੋਣਾ, ਇੱਥੇ ਕਰੋ, ਉੱਥੇ ਕਰੋ। ਔਰ ਇਹਦੇ ਨਾਲ ਵੀ ਵੱਡੀ ਰਾਹਤ ਆ ਕਿ ਹਰ ਗਲੀ ਕੂਚਾ ਜਿਹੜਾ ਉਹ ਦੇਖਿਆ ਵੀ ਜਾਂਦਾ ਔਰ ਲੋਕਾਂ ਨੂੰ ਆਸਾਂ ਨੇ, ਇਸ ਕਰਕੇ ਉਹ ਪਹੁੰਚ ਵੀ ਕਰਦੇ ਆ। ਔਰ ਮੈਂ ਅੱਜ ਇਹ ਵੀ ਤੁਹਾਨੂੰ ਬੜੀ ਖੁਸ਼ੀ ਦੀ ਗੱਲ ਹੈ ਦੱਸਣਾ ਚਾਹੁੰਦੀ ਕਿ ਕੱਲ ਨੂੰ ਸਾਡਾ ਜਿਹੜਾ ਬੋਲੀ ਹੋਏਗੀ ਬੱਸ ਸਟਾਪ ਨੂੰ ਡਿਮੋਲਿਸ਼ ਕਰਨ ਦੀ, ਔਰ ਉਹਦੀ ਵੀ ਸ਼ੁਰੂਆਤ ਬਹੁਤ ਜਲਦੀ ਹੋ ਜਾਣੀ ਆ। ਇਹ ਵੀ ਇੱਕ ਵੱਡਾ ਪ੍ਰੋਜੈਕਟ ਸਾਡਾ ਜਿਹੜਾ ਉਹ ਸਟਾਰਟ ਹੋ ਜਾਣਾ। ਔਰ ਜਿਹੜੀ ਬੱਸ ਸਟੈਂਡ ਦੇ ਪਰਲੇ ਪਾਸੇ ਪਹਿਲਾਂ ਮੈਨੂੰ ਕਿਸੇ ਨੇ ਸਵਾਲ ਕੀਤਾ ਸੀ ਕਿ ਵਨ ਵੇ ਨਹੀਂ ਹੋ ਰਿਹਾ, ਟ੍ਰੈਫਿਕ ਬਹੁਤ ਆ, ਉਹ ਵੀ ਜਿਹੜਾ 2-4 ਦਿਨ ਦੇ ਵਿੱਚ ਵਿੱਚ ਪ੍ਰਧਾਨ ਜੀ ਮੇਰੇ ਖਿਆਲ ਸਟਾਰਟ ਹੋ ਜਾਊਗਾ ਕੰਮ। ਉਹਦੀ ਟੈਂਡਰਿੰਗ ਹੋ ਗਈ, ਵਰਕ ਆਰਡਰ ਹੋ ਗਿਆ, ਉਹ ਸਟਾਰਟ ਵੀ ਹੋ ਜਾਏਗਾ। ਬਹੁਤ ਸਾਰੇ ਕੰਮਾਂ ਦੇ ਵਰਕ ਆਰਡਰ ਹੋਏ ਆ ਜਿਹੜੇ ਸਟਾਰਟ ਹੋਣੇ ਆ। ਔਰ ਮੈਂ ਫਿਰ ਸ਼ਹਿਰ ਵਾਸੀਆਂ ਨੂੰ ਕਹਿਣਾ ਚਾਹੂੰਗੀ ਕਿ ਤੁਸੀਂ ਮੈਨੂੰ 5 ਸਾਲ ਵਾਸਤੇ ਚੁਣਿਆ ਸੀ ਔਰ 5 ਸਾਲਾਂ ਦੇ ਵਿੱਚ ਮੈਂ ਹਰ ਹੀਲੇ ਇਹ ਕੋਸ਼ਿਸ਼ ਕਰੂੰਗੀ ਕਿ ਜਿਹੜੇ ਜਿਹੜੇ ਸਾਡੇ ਸੁਪਨੇ ਸੀ, ਜੋ ਜੋ ਅਸੀਂ ਲੈ ਕੇ ਚੱਲੇ ਹੋਏ ਆ, ਉਹਨੂੰ ਕੰਪਲੀਟ ਕਰੀਏ। ਔਰ ਨਾਲ ਦੀ ਨਾਲ ਜਿਹੜਾ ਸਾਡਾ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਜਲਦੀ ਤਹਿਸੀਲ ਕੰਪਲੈਕਸ ਦੀ ਵੀ ਸਾਨੂੰ ਪੈਸੇ ਆਏ ਹੋਏ ਆ, 6.5 ਕਰੋੜ ਰੁਪਇਆ, ਉਹਦਾ ਵੀ ਟੈਂਡਰ ਲੱਗਿਆ ਸੀ, ਉਹਨੂੰ ਵੀ ਹੋ ਸਕਦਾ ਇਲੈਕਸ਼ਨ ਕੋਡ ਲੱਗ ਜਾਵੇ, ਅਸੀਂ ਨਾ ਸ਼ੁਰੂ ਕਰ ਸਕੀਏ, ਬਾਅਦ ਦੇ ਵਿੱਚ ਕਰਾਂਗੇ। ਬਹੁਤ ਸਾਰੀਆਂ ਹੋਰ ਚੀਜ਼ਾਂ ਜਿਹੜੀਆਂ ਮਤਲਬ ਹਰ ਚੀਜ਼ ਨੂੰ ਗਿਣਾਇਆ ਨਹੀਂ ਜਾ ਸਕਦਾ, ਪਰ ਅਸੀਂ ਪੂਰੇ ਸ਼ਹਿਰ ਨੂੰ ਕਵਰ ਕੀਤਾ ਹੋਇਆ ਕਿ ਹਰ ਸ਼ਹਿਰ ਦੇ ਵਿੱਚ ਵੱਡੇ ਤੋਂ ਲੈ ਕੇ ਛੋਟੇ ਕੰਮ, ਛੋਟੀਆਂ ਗਲੀਆਂ, ਵੱਡੀਆਂ ਸੜਕਾਂ, ਹਰ ਇੱਕ ਚੀਜ਼। ਔਰ ਨਾਲ ਦੀ ਇੱਕ ਸਕੂਲ ਜਿਹੜਾ ਉਹ ਸ਼ੇਰਪੁਰ ਬਘਿਆੜਪੁਰ ਮਹੱਲੇ ਦਾ ਸੀ, ਜਿਹਨੂੰ ਬਾਹਰ ਬਣਾਇਆ ਜਾ ਰਿਹਾ ਔਰ ਬਹੁਤ ਸੁੰਦਰ ਸਕੂਲ ਉੱਥੇ ਜਿਹੜਾ ਅਸੀਂ ਆਪਣੇ ਬੱਚਿਆਂ ਲਈ ਪ੍ਰਾਇਮਰੀ ਸਕੂਲ ਜਿਹੜਾ ਉਹਨੂੰ ਵੀ ਸਟਾਰਟ ਕਰਨਾ ਸੀ। ਮੇਬੀ ਅੱਜ ਨੀਂਹ ਪੱਥਰ ਸ਼ਾਇਦ ਨਹੀਂ ਰੱਖਿਆ ਜਾਏਗਾ, ਅਗਲੀ ਵਾਰੀ ਰੱਖਾਂਗੇ ਉਹਦਾ। ਔਰ ਕੱਲ ਪਿੰਡਾਂ ਦੇ ਵਿੱਚ ਸਾਡੇ ਸੀਐਮ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਹਰ ਹਲਕੇ ਦੇ ਵਿੱਚ ਚਾਰ ਚਾਰ ਟੀਮਾਂ ਜਿਹੜੀਆਂ ਨੇ ਉਹ ਜਿਹੜੇ ਕੈਂਪ ਲਗਾਉਣਗੀਆਂ, ਜਿਹਦੇ ਵਿੱਚ 43 ਕਿਸਮ ਦੀਆਂ ਸਹੂਲਤਾਂ ਜਿਹੜੀਆਂ ਮੌਕੇ ਦੇ ਉੱਤੇ ਪ੍ਰਦਾਨ ਕੀਤੀਆਂ ਜਾਣੀਆਂ, ਸਮੱਸਿਆਵਾਂ ਹੱਲ ਕੀਤੀਆਂ ਜਾਣੀਆਂ, ਜਿਹਦੇ ਵਿੱਚ ਚਾਰ ਕੈਂਪ ਕੱਲ ਆਪਣੇ ਹਲਕੇ ਦੇ ਵਿੱਚ ਲੱਗ ਰਹੇ ਆ। ਦੋ ਨੂਰਮਹਿਲ ਬਲਾਕ ਦੇ ਵਿੱਚ, ਦੋ Nakodar ਬਲਾਕ ਦੇ ਵਿੱਚ, ਚਾਰ ਕੈਂਪ ਇੱਕ ਟਾਈਮ ਦੇ ਵਿੱਚ ਚੱਲਣਗੇ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹਨੂੰ ਹੋਰ ਵੀ ਤੇਜ਼ ਕੀਤਾ ਜਾਏਗਾ। Nakodar ਸ਼ਹਿਰ ਦੇ ਹਰ ਮੁਹੱਲੇ, ਹਰ ਵਾਰਡ ਦੇ ਵਿੱਚ ਅਸੀਂ ਇਹ ਕੈਂਪ ਲਾਉਣੇ ਆ, ਜਿਵੇਂ ਜਿਵੇਂ ਸਾਡੀ ਡੀਸੀ ਸਾਹਿਬ ਸਾਨੂੰ ਸਕੇਜੂਲ ਬਣਾ ਕੇ ਭੇਜਣਗੇ। ਕੱਲ Nakodar ਨਗਰ ਕੌਂਸਲ ਦੇ ਵਿੱਚ ਵੀ ਇਹ ਕੈਂਪ ਆ ਜਿਹੜਾ ਜਿੰਨਾ ਹੋ ਸਕੇਗਾ ਲੋਕ ਵੱਧ ਤੋਂ ਵੱਧ ਇੱਥੇ ਪਹੁੰਚਾਵਾਂਗੇ। ਉਸ ਤੋਂ ਬਾਅਦ ਅਸੀਂ ਇਹਨੂੰ ਵਾਰਡ ਵਾਈਜ਼ ਮੁਹੱਲਿਆਂ ਦੇ ਵਿੱਚ ਲੈ ਕੇ ਜਾਵਾਂਗੇ ਕੈਂਪ ਨੂੰ, ਜਿੰਨੇ ਅਸੀਂ ਪਹਿਲਾ ਕੈਂਪ ਕੱਲ ਨੂੰ ਜਿਹੜਾ ਉਹ ਨਗਰ ਕੌਂਸਲ ਦੇ ਵਿੱਚ ਲੱਗੇਗਾ ਜੀ।
ਧੰਨਵਾਦ।
ਮੈਮ, ਕੀ ਮੈਸੇਜ ਦੇਣਾ ਚਾਹੋਗੇ ਪਬਲਿਕ ਨੂੰ?
ਪਬਲਿਕ ਨੂੰ ਮੈਸੇਜ ਮੇਰਾ ਇਹ ਕਿ ਵੀ ਸਾਰੇ ਜਣੇ ਮਿਲ ਜੁਲ ਕੇ ਨਗਰ ਕੌਂਸਲ ਦਾ ਸਾਥ ਦਿਓ, ਆਪਣੀਆਂ ਸਮੱਸਿਆਵਾਂ ਉੱਥੇ ਪਹੁੰਚਾਓ। ਆਮ ਆਦਮੀ ਪਾਰਟੀ ਦੀ ਸਮੁੱਚੀ ਟੀਮ ਤੁਹਾਡੇ ਦੁਆਰ ਤੇ ਆ, ਹਰ ਵੇਲੇ ਤੁਹਾਡੇ ਵਿੱਚ ਆ। ਆਪਣੀਆਂ ਸਮੱਸਿਆਵਾਂ ਉਹਨਾਂ ਦੇ ਨਾਲ ਸ਼ੇਅਰ ਕਰੋ। ਡਿਵੈਲਪਮੈਂਟ ਦੀ ਫਿਕਰ ਜਿਹੜੀ ਆ ਉਹ ਸਾਡੇ ਤੇ ਛੱਡ ਦਿਓ, ਅਸੀਂ ਉਹ ਕਰ ਰਹੇ ਹਾਂ। ਤੁਸੀਂ ਸਿਰਫ ਜਿਹੜੀ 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 ਕੋਈ ਤੁਹਾਨੂੰ ਪ੍ਰੋਬਲਮ ਆਉਂਦੀ ਆ, ਪ੍ਰੋਬਲਮ ਜ਼ਰੂਰ ਸਾਡੇ ਨਾਲ ਸ਼ੇਅਰ ਕਰੋ, ਪਰ ਡਿਵੈਲਪਮੈਂਟ ਦੀ ਫਿਕਰ ਸਾਡੇ ਤੇ ਛੱਡ ਦਿਓ। ਅਸੀਂ ਸਾਰੇ ਰਲ ਮਿਲ ਕੇ ਲੱਗੇ ਹੋਏ ਹਾਂ ਔਰ ਇਹਨੂੰ ਬਹੁਤ ਵਧੀਆ ਤਰੀਕੇ ਨਾਲ ਆਪਣੇ ਟੀਚੇ ਤੇ ਅਸੀਂ ਪਹੁੰਚਾਂਗੇ ਜੀ।
ਠੀਕ।
ਧੰਨਵਾਦ।